ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਯਮਲਾ ਦੇਖਣ ਦੇ ਲਈ ਬਹੁਤ ਸਾਰੇ ਲੋਕ ਆ ਰਹੇ ਨੇ, ਇੰਡਸਟਰੀ ਦੇ ਬਹੁਤ ਸਾਰੇ ਸੈਲੀਬ੍ਰਿਟੀਜ਼ ਪਹੁੰਚ ਰਹੇ ਨੇ, ਉੱਥੇ ਹੀ Rajvir ਜਵੰਦਾ ਦੇ ਬਹੁਤ ਕਲੋਜ਼ ਫਰੈਂਡਸ ਵੀ ਪਹੁੰਚੇ ਨੇ। ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਉਹਨਾਂ ਤੋਂ ਅਹਿਸਾਸ ਜਾਣਾਂਗੇ ਕਿ ਕਿੱਦਾਂ ਦਾ ਹੈ ਸਿਨੇਮਾ ਤੇ ਤੁਸੀਂ ਰਾਜਵੀਰ ਦੀ ਫਿਲਮ ਨੂੰ ਦੇਖ ਰਹੇ ਹੋ, ਕਿਉਂਕਿ ਅਸੀਂ ਗਾਣਿਆਂ ਦੇ ਵਿੱਚ ਰਾਜਵੀਰ ਨੂੰ ਦੇਖਿਆ, ਰਾਜਵੀਰ ਨੂੰ ਸੁਣਿਆ ਹੈ, ਲੇਕਿਨ ਵੱਡੇ ਪਰਦੇ ਤੇ ਰਾਜਵੀਰ ਕਿਵੇਂ ਦੇ ਲੱਗ ਰਹੇ ਨੇ, ਜ਼ਰੂਰ ਮੈਂ ਸਰ ਤੁਹਾਡੇ ਸਾਰਿਆਂ ਤੋਂ ਜਾਣਨਾ ਚਾਹੂੰਗੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਤੁਹਾਡਾ thank you ਜੀ ਇੱਥੇ ਪਹੁੰਚਣ ਲਈ।
ਜੀ। ਹੂੰ।
ਅਤੇ ਬੇਸ਼ੱਕ ਅੱਜ ਬਾਈ ਸਾਡੇ ਵਿੱਚ ਨਹੀਂ ਹੈ, ਪਰ ਅਸੀਂ ਬਹੁਤ ਪੁਰਾਣੇ ਜਾਣਦੇ ਹਾਂ।
ਜੀ।
ਜਦੋਂ ਮੈਂ ਪੁਲਿਸ 'ਚ, ਵੈਸੇ ਮੈਂ ਪੁਲਿਸ 'ਚ ਹਾਂ, ਇੰਡਸਟਰੀ 'ਚ ਮੈਂ ਹੁਣ ਆਇਆ, ਬਾਈ ਦੀ ਤਰ੍ਹਾਂ ਪਹਿਲਾਂ ਮੈਂ ਵੀ ਜੋਬ ਕੀਤੀ ਹੈ ਬਾਈ ਨਾਲ ਹੀ, ਅਤੇ ਅਸੀਂ ਬਾਈ ਨੂੰ ਬਹੁਤ ਟਾਈਮ ਤੋਂ ਜਾਣਦੇ ਹਾਂ।
ਹੂੰ। ਜੀ।
ਬਾਈ ਦਾ ਸੁਭਾਅ ਇੱਦਾਂ ਹੀ ਸੀਗਾ, ਹਸਮੁਖ ਜੋ ਜਿੱਦਾਂ ਦਾ ਸੀਗਾ।
ਹੂੰ। ਹੂੰ।
ਇਹ ਆਪਣੇ ਲਈ ਇੱਕ ਬਹੁਤ ਖੁਸ਼ਨਸੀਬ ਆਪਾਂ ਵੀ ਆਪਾਂ ਨੂੰ ਜਾਂਦੇ ਜਾਂਦੇ ਉਹ ਇੱਕ ਆਪਦੀ ਯਾਦ ਛੱਡ ਗਏ। ਅਤੇ ਆਪਾਂ ਜਿੰਨਾ ਹੋ ਸਕਿਆ ਅਸੀਂ ਵੀ ਅੱਗੇ ਵੀ ਟਰਾਈ ਕਰਾਂਗੇ ਸਾਡੇ ਸ਼ੋਆਂ 'ਤੇ ਜਿੰਨਾ ਹੋ ਸਕਿਆ ਬਾਈ ਨੂੰ ਯਾਦ ਕਰਿਆ ਕਰਾਂਗੇ ਬਾਈ ਦੇ ਗਾਣਿਆਂ ਨਾਲ।
ਹੂੰ।
ਜਿੱਦਾਂ ਵੀ ਆ, ਆਪਾਂ ਸਾਰੇ ਜਾਣੇ ਇੱਕ ਵਾਰ ਮੂਵੀ ਜ਼ਰੂਰ ਦੇਖਣ ਆਇਓ ਯਮਲਾ। ਅਸੀਂ ਦੇਖ ਵੀ ਲਈ ਹੈ ਅਤੇ ਪ੍ਰੀਮੀਅਰ ਦੇ ਉੱਪਰ ਵੀ ਅਸੀਂ ਆਏ ਹਾਂ, ਅਤੇ ਬਾਕੀ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਇੱਕ ਵਾਰ ਜ਼ਰੂਰ ਆ ਕੇ ਜਾਇਓ।
ਹੂੰ। ਜੀ, ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਸੋਹਣੀ ਮੂਵੀ ਹੈ ਜੀ, ਤੁਸੀਂ ਸਾਰੇ ਜਣੇ ਜ਼ਰੂਰ ਆਇਓ ਜੀ ਫੈਮਲੀਜ਼ ਨਾਲ।
ਜੀ। ਹੂੰ।
ਹਾਂਜੀ, ਸਾਰੇ ਜਾਇਓ ਜੀ ਮੂਵੀ ਦੇਖਣ, ਬਹੁਤ ਅੱਛੀ ਮੂਵੀ ਹੈ, ਰੋਮਾਂਟਿਕ ਮੂਵੀ ਹੈ।
ਤੁਸੀਂ ਦੇਖ ਰਹੇ ਹੋ, ਇੰਜੋਏ ਕਰ ਰਹੇ ਹੋ?
ਹਾਂਜੀ, ਅਤੇ ਅਸੀਂ ਆਪਣੇ ਸਾਰੇ ਦੋਸਤਾਂ ਨੂੰ ਕਹਾਂਗੇ ਵੀ ਸਾਰੇ ਜਾਣੇ ਦੇਖੋ ਇੱਕ ਵਾਰ।
ਹੂੰ। ਜੀ।
ਸਟੇਜ ਤੋਂ ਬਾਅਦ ਹੁਣ ਤੁਹਾਨੂੰ ਸਿਨੇਮਾ 'ਚ ਦੇਖਣ ਦਾ ਰਾਜਵੀਰ ਜੀ ਨੂੰ ਮੌਕਾ ਮਿਲੇਗਾ, ਸੋ ਸਾਰੇ ਜਣੇ ਦੇਖਿਓ ਜੀ।
ਹੂੰ। ਜੀ।
ਹਾਂਜੀ, ਬਹੁਤ ਸੋਹਣੀ ਮੂਵੀ ਹੈਗੀ ਹੈ। ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਐਕਟਿੰਗ ਕੀਤੀ ਹੋਈ ਹੈ Rajvir ਜਵੰਦਾ ਜੀ ਨੇ, ਅਤੇ ਮੈਂ ਪੂਰੀ ਪਬਲਿਕ ਨੂੰ ਕਹਾਂਗਾ ਕਿ ਜੋ ਇੰਨੇ ਕੁ ਵਧੀਆ ਕਿਰਦਾਰ ਸੀ, ਅੱਜ ਉਹ ਬੇਸ਼ੱਕ ਆਪਣੇ ਵਿੱਚ ਹੈਗੇ ਆ ਚਾਹੇ ਨਹੀਂ, ਪਰ ਉਹਨਾਂ ਦੀ ਯਾਦ ਨੂੰ ਸਮਰਪਿਤ ਆਪਾਂ ਇਹ ਮੂਵੀ ਨੂੰ ਵੱਧ ਚੜ੍ਹ ਕੇ ਦੇਖੀਏ, ਤਾਂ ਜੋ ਆਪਣੇ ਕੋਲ ਇੱਕ ਲਾਸਟ ਨਿਸ਼ਾਨੀ ਹੈ Rajvir ਜਵੰਦਾ ਜੀ ਦੀ, ਅਤੇ ਆਪਾਂ ਉਹਨਾਂ ਨੂੰ ਇਸ ਮੂਵੀ ਦੇ ਅਧੀਨ ਮਿਸ ਕਰੀਏ, ਦੇਖੀਏ ਮੂਵੀ ਨੂੰ ਕਿ ਹਾਂ ਉਹ ਸਾਡੇ ਵਿੱਚ ਹੈਗੇ ਨੇ, ਹੈ ਨਾ। ਅਤੇ ਮੈਂ ਬਹੁਤ ਜ਼ਿਆਦਾ ਉੱਥੇ ਦੇਖ ਰਿਹਾ ਸੀ ਸਾਰੇ ਜਿੰਨੇ ਵੀ ਅਦਾਕਾਰ ਉਸ ਮੂਵੀ ਦੇ ਵਿੱਚ ਹੈਗੇ ਸੀ, ਅਤੇ ਕਿਤੇ ਨਾ ਕਿਤੇ ਜਵੰਦਾ ਜੀ ਨੂੰ ਮਿਸ ਕਰ ਰਹੇ ਨੇ ਸਾਰੇ ਅੱਜ ਬਹੁਤ ਜ਼ਿਆਦਾ। So thank you.
ਤੁਸੀਂ ਉਹਨਾਂ ਦੇ ਨਾਲ ਜੌਬ ਕੀਤੀ ਹੈ, ਰਾਈਟ? ਤੁਸੀਂ ਬਹੁਤ ਟਾਈਮ ਸਪੈਂਡ ਕੀਤਾ ਉਹਨਾਂ ਦੇ ਨਾਲ। ਉਹ ਰੀਅਲ 'ਚ ਪਰਸਨੈਲਿਟੀ ਕਿੱਦਾਂ ਦੀ ਸੀ, ਇਹ ਸਾਨੂੰ ਸਭ ਨੂੰ ਪਤਾ ਹੈ। ਸੋ ਤੁਹਾਡੀਆਂ ਬਹੁਤ ਸਾਰੀਆਂ ਮੈਮਰੀਜ਼ ਨੇ, ਮੈਂ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹੂੰਗੀ ਕਿ ਰਾਜਵੀਰ ਬਹੁਤ ਚੁਲਬੁਲੇ ਸੀਗੇ, ਹੈ ਨਾ? ਸੋ ਕਿੱਦਾਂ ਕਿੱਦਾਂ ਮਤਲਬ ਤੁਸੀਂ ਉਹਨਾਂ ਦੇ ਨਾਲ ਟਾਈਮ ਹੰਢਾਇਆ?
ਇਹ ਬਾਈ ਸ਼ੁਰੂ ਤੋਂ ਇੱਦਾਂ ਦਾ ਸੀਗਾ ਜੀ, ਜਿਵੇਂ ਅਸੀਂ ਟ੍ਰੇਨਿੰਗ ਕਰਦੇ ਸੀ, ਸਾਡੇ ਤੋਂ ਪਹਿਲਾਂ ਬਾਈ ਟ੍ਰੇਨਿੰਗ ਕਰ ਗਿਆ ਸੀ, ਪੁਲਿਸ ਦੀ ਟ੍ਰੇਨਿੰਗ।
ਜੀ।
ਅਤੇ ਬਾਈ ਉੱਥੇ ਸਾਡੇ ਬੈਚ ਪਾਸ ਹੁੰਦਾ ਹੁੰਦਾ ਇੱਕ, ਜਦੋਂ ਟ੍ਰੇਨਿੰਗ ਪਾਸ ਹੋ ਜਾਂਦੀ ਹੈ ਨਾ 12-13 ਮਹੀਨਿਆਂ ਦੀ, ਅਤੇ ਬਾਈ ਉੱਥੇ ਸ਼ੋਅ ਲਾਉਣ ਆਇਆ ਸੀ ਅਤੇ ਉਦੋਂ ਸਾਨੂੰ ਬਹੁਤ ਖੁਸ਼ੀ ਸੀ।
ਹੂੰ। ਜੀ।
ਅਸੀਂ ਬਾਈ ਨੂੰ ਦੇਖ ਕੇ ਆਏ ਹਾਂ ਅਤੇ ਸਾਨੂੰ ਉੱਥੇ ਟ੍ਰੇਨਿੰਗ ਦੇ ਵਿੱਚ ਐਂ ਹੁੰਦਾ ਹੁੰਦਾ ਸੀ ਵੀ ਚਲੋ ਮਾੜਾ ਮੋਟਾ ਗਾਉਂਦੇ ਸੀ ਪਹਿਲਾਂ, ਵੀ ਬਾਈ ਚੱਲ ਗਿਆ ਅਤੇ ਅਸੀਂ ਵੀ ਚੱਲ ਸਕਦੇ ਹਾਂ।
ਜੀ।
ਅਸੀਂ ਹੁਣ ਮੈਂ ਵੀ ਜਸਵੀਰਪਾਲ ਬਾਈ ਨੇ ਆਪਣੇ ਜਸ ਰੈਕਟ ਤੋਂ, ਮੈਂ ਵੀ ਉਹਨਾਂ ਨਾਲ ਵੀ ਕੰਮ ਕਰ ਰਿਹਾ, ਅਤੇ ਕਰਾਊਨ ਰੈਕਟ ਤੋਂ ਨੇ ਸਾਡੇ ਭਾਜੀ ਅੰਬਰ ਬਾਈ ਅਤੇ ਜੋਬਨ, ਇਹਨਾਂ ਨਾਲ ਕੰਮ ਕਰ ਰਹੇ ਹਾਂ।
ਓਕੇ। ਜੀ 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 ਜੀ।
ਜਿਵੇਂ ਜਿਵੇਂ ਬਾਈ ਕਰ ਰਿਹਾ ਸੀ, ਉਵੇਂ ਉਵੇਂ ਅਸੀਂ ਪਿੱਛੇ ਤੁਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਾਣੀ ਬਾਈ ਦੀਆਂ ਬਹੁਤ ਯਾਦਾਂ ਇਹੋ ਜਿਹੀਆਂ ਨੇ ਜਿਹੜੀਆਂ ਉਹ, ਜਿਵੇਂ ਹੁਣ ਮੈਂ ਇੱਕ ਦਿਨ ਜੁਬਲੀ ਵਾਕ ਦੇ ਨੇੜੇ ਬਾਈ ਗੇੜਾ ਕੱਢ ਰਿਹਾ ਸੀ ਅਤੇ ਮੈਂ ਅਤੇ ਸੁਰਜੀਤ ਖਾਨ ਬਾਈ ਬਾਹਰ ਖੜ੍ਹੇ ਸੀ। ਮੈਂ ਬਾਈ ਨੂੰ ਆ ਕੇ ਪਹਿਲੀ ਵਾਰੀ ਜਦੋਂ ਗਾਣਾ ਚੱਲਣ ਤੋਂ ਬਾਅਦ, ਮੇਰਾ ਗਾਣਾ ਚੱਲਣ ਤੋਂ ਬਾਅਦ, ਲੱਡੂ ਗਾਣਾ ਚੱਲਿਆ ਸੀ, ਮੈਂ ਬਾਈ ਨੂੰ ਮਿਲਿਆ, ਬਾਈ ਨੇ ਦੂਰੋਂ ਦੇਖ ਕੇ ਹਾਕ ਮਾਰ ਲਈ। ਮੈਨੂੰ ਕਹਿੰਦਾ, ਯਾਰ ਵੀ ਤੂੰ ਜ਼ਫਰ ਨਹੀਂ? ਮੈਂ ਕਿਹਾ, ਹਾਂ ਬਾਈ, ਮੈਂ ਜ਼ਫਰ ਹੀ ਹਾਂ ਜੀ। ਅਤੇ ਕਹਿੰਦਾ, ਤੂੰ ਜੋਬ? ਮੈਂ ਕਿਹਾ ਵੀ ਜੋਬ ਵੀ ਕਰਦਾ ਜੀ ਬਾਈ। ਮੈਂ ਕਿਹਾ ਮੇਰਾ ਵੀ ਤੁਹਾਡੇ ਵਾਂਗੂ ਥੋੜ੍ਹਾ ਜਿਹਾ ਗਾਣਾ ਗੂਣਾ ਚੱਲ ਗਿਆ ਇੱਕ ਅੱਧਾ, ਤੁਹਾਡੀ ਇੰਡਸਟਰੀ 'ਚ ਆ ਗਿਆ। ਅਤੇ ਫਿਰ ਬਾਈ ਨੇ ਬਹੁਤ ਐਪਰੀਸ਼ੀਏਟ ਕੀਤਾ, ਜਾਣੀ ਕਿ ਉਹ ਚੀਜ਼ ਕਦੇ ਵੀ ਆਪਾਂ ਭੁਲਾ ਨਹੀਂ ਸਕਦੇ ਜੋ ਬਾਈ ਸੀ।
ਰਾਈਟ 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 ਸੋ ਜੀ, ਸੋ ਫਿਲਮ ਦੇ ਬਾਰੇ ਅਪੀਲ ਜ਼ਰੂਰ ਅਸੀਂ ਸਾਰੇ ਵੀ ਕਰ ਰਹੇ ਹਾਂ, ਤੁਸੀਂ ਵੀ ਕਰੋ ਵੀ ਫਿਲਮ ਨੂੰ, ਹੈ ਨਾ, ਲੋਕ ਦੇਖਣ ਆਉਣ ਜ਼ਿਆਦਾ ਤੋਂ ਜ਼ਿਆਦਾ।
ਬਹੁਤ ਨਾਈਸ ਪਰਸਨੈਲਿਟੀ ਸੀ। ਮੈਂ ਕਿਹਾ ਫਿਲਮ ਬਹੁਤ ਸੋਹਣੀ ਬਣਾਈ ਹੋਈ ਆ, ਜਿਵੇਂ ਚਲੋ ਲੇਟ ਹੋਈ ਆ ਫਿਲਮ, ਪਰ ਬਹੁਤ ਸੋਹਣੀ ਬਣਾਈ ਹੋਈ ਆ, ਰੋਮਾਂਟਿਕ ਮੂਵੀ ਹੈ, ਜੋ ਜਿੰਨਾ ਬਾਈ ਦਾ ਕਰੈਕਟਰ ਹੈ ਸਾਰਾ ਬਖੂਬੀ ਨਿਭਾਇਆ ਹੋਇਆ। ਅਤੇ ਸਾਰਿਆਂ ਨੂੰ ਅਪੀਲ ਹੈ ਇੱਕ ਵਾਰ ਜ਼ਰੂਰ ਆ ਕੇ ਦੇਖ ਕੇ ਜਾਇਓ। Thank you so much.
Thank you ਜੀ, thank you. Friends ਦੇ ਨਾਲ ਗੱਲਬਾਤ ਕੀਤੀ ਅਸੀਂ, ਉਹਨਾਂ ਦੀਆਂ ਮੈਮਰੀਜ਼ ਦੇ ਬਾਰੇ ਜ਼ਰੂਰ ਪੁੱਛਿਆ ਕਿ ਕਿਵੇਂ ਦੇ ਸੀਗੇ ਰਾਜਵੀਰ ਔਰ ਔਨ ਸਕਰੀਨ ਕਿਵੇਂ ਦੇ ਲੱਗ ਰਹੇ ਨੇ। ਰੋਮਾਂਟਿਕ ਫਿਲਮ ਹੈ, ਲੋਕ ਪਸੰਦ ਕਰ ਰਹੇ ਨੇ। ਤੁਸੀਂ ਵੀ ਡੈਫੀਨੇਟਲੀ ਯਮਲਾ ਨੂੰ ਸਪੋਰਟ ਕਰਨਾ ਹੈ ਔਰ ਆਪਣੀਆਂ ਫੈਮਲੀਜ਼ ਨੂੰ ਲੈ ਕੇ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜਾਣਾ ਹੈ ਤਾਂ ਕਿ ਫਿਲਮ ਜੋ ਹੈ ਰਾਜਵੀਰ ਦੀ ਹਰ ਘਰ ਦੇ ਵਿੱਚ ਪਹੁੰਚੇ। ਧੰਨਵਾਦ।